ਆਪਣਾ ਪਰ ਇਹਦਾ ਨਵੀਂਕਰਨ ਕਰ ਦਿੱਤਾ ਗਿਆ ਵਾ, ਪਰ ਅਜੇ ਤੱਕ ਜਿਹੜੀ ਪੁਰਾਣੀ ਇੱਟਾਂ ਦੀ ਇਹ ਬਣੀ ਹੋਈ ਸਾਰੀ ਇਮਾਰਤ ਆ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਔਲਖ ਬੇਰੀ ਵਿਖੇ। ਸੋ ਸਾਨੂੰ ਵੀ ਪਾਕਿਸਤਾਨ ਤੋਂ ਬਹੁਤ ਸਾਰੇ ਸੱਜਣਾ ਮਿੱਤਰਾਂ ਦਾ ਫੋਨ ਆਇਆ ਕਿ ਇਸ ਪਿੰਡ ਦਾ ਸਾਨੂੰ ਵਲੌਗ ਬਣਾ ਕੇ ਜ਼ਰੂਰ ਦਿਖਾਇਆ ਜਾਵੇ, ਕਿਉਂਕਿ ਇਸ ਪਿੰਡ ਦੇ ਵਿੱਚ ਅਜੇ ਵੀ ਉਹ ਪਾਕਿਸਤਾਨ ਤੋਂ ਪਹਿਲਾਂ ਜਦੋਂ ਸਾਂਝਾ ਪੰਜਾਬ ਸੀ ਤੇ ਅਜੇ ਵੀ ਉਸ ਪੁਰਾਣੇ ਪੰਜਾਬ ਦੀ ਝਲਕ ਇਸ ਪਿੰਡ ਦੇ ਵਿੱਚੋਂ ਪੈਂਦੀ ਹੈ ਤੇ ਬਹੁਤ ਸਾਰੀਆਂ ਨਿਸ਼ਾਨੀਆਂ ਅਜੇ ਵੀ ਬਾਕੀ ਹਨ, ਜਿਹੜੀਆਂ ਜਦੋਂ ਵੰਡ ਦੇ ਸਮੇਂ ਦੇ ਉੱਤੇ ਜਿਹੜੇ ਪਾਕਿਸਤਾਨ ਚਲੇ ਗਏ ਸੀ ਪਰਿਵਾਰ ਜਾਂ ਫਿਰ ਉੱਧਰੋਂ ਪਾਕਿਸਤਾਨ ਤੋਂ ਇੱਧਰ ਆਏ ਸੀ, ਅਜੇ ਉਹਨਾਂ ਦੇ ਨਿਸ਼ਾਨੀਆਂ ਕੁਝ ਮਸਜਿਦਾਂ, ਉਸੇ ਤਰ੍ਹਾਂ ਹੀ ਪੁਰਾਣੇ ਰੁੱਖ ਜਿਹੜੇ। ਉਹ ਰਸਤਾ ਹੈ ਜਿਹੜਾ ਸਿੱਧਾ ਹੀ ਉਸ ਜਿਹੜੀ ਤੁਹਾਨੂੰ ਜਗ੍ਹਾ ਦਿਖਾਈ ਹੈ ਉੱਥੋਂ ਸਿੱਧਾ ਦਰਿਆ ਦੇ ਕੰਢੇ ਦੇ ਉੱਤੇ ਇਹ ਰਸਤਾ ਸਾਨੂੰ ਲੈ ਕੇ ਜਾਂਦਾ। ਅਤੇ ਪਿੰਡ ਦੇ ਵਿੱਚ ਆਪਾਂ ਜਦੋਂ ਗਏ ਤਾਂ ਸੁਰਿੰਦਰ ਸਿੰਘ ਹੋਣੀ, ਪ੍ਰਭਜੋਤ ਸਿੰਘ ਹੋਣੀ ਇੱਥੇ ਇੱਕ ਗਾਂ ਨੇ ਜਿਹੜਾ ਉਹ ਵੱਛਾ ਦਿੱਤਾ ਸੀਗਾ, ਉਹਦੇ ਨਾਲ ਖੇਡ ਰਹੇ ਸੀ। ਬੜਾ ਹੀ ਪਿਆਰਾ ਸੀ। ਪਿੰਡਾਂ ਦੇ ਵਿੱਚ ਇਹ ਮਾਹੌਲ ਸਾਨੂੰ ਅੱਜ ਕੱਲ੍ਹ ਬਹੁਤ ਘੱਟ ਵੇਖਣ ਨੂੰ ਮਿਲਦਾ। ਸੋ ਇਹ ਜਗ੍ਹਾ ਜਿਹੜੀ ਤੁਸੀਂ ਦੇਖ ਰਹੇ ਹੋ, ਇਹਨੂੰ ਵੀ ਕਿਸੇ ਪੁਰਾਣੇ ਸੰਤ ਦੀ ਜਗ੍ਹਾ ਜਿਹੜੀ ਉਹ ਮੰਨੀ ਗਈ ਹੈ। ਇਹ ਉਹਨਾਂ ਦੀ ਜਿਹੜੇ ਪਾਕਿਸਤਾਨ ਤੋਂ ਕਈ ਪਰਿਵਾਰ ਨੇ ਉਹਨਾਂ ਦੀਆਂ ਨਿਸ਼ਾਨੀਆਂ ਜਿਹੜੀਆਂ ਸਾਨੂੰ ਇੱਥੇ ਵੇਖਣ ਨੂੰ ਮਿਲਦੀਆਂ। ਸੋ ਇਸ ਜਗ੍ਹਾ ਦੇ ਉੱਤੇ ਵੀ ਕਈ ਸਾਲਾਂ ਤੋਂ ਇੱਕ ਪਰਿਵਾਰ ਜਿਹੜੀ ਉਹ ਅਜੇ ਤੱਕ ਸੇਵਾ ਨਿਭਾ ਰਿਹਾ। ਕਹਿੰਦੇ ਨੇ ਕਿ ਉਹਨੂੰ ਉਸ ਭੈਣ ਨੂੰ ਕੈਂਸਰ ਦੀ ਪ੍ਰੋਬਲਮ ਸੀਗੀ ਅਤੇ ਇਸ ਜਗ੍ਹਾ ਦੀ ਸੇਵਾ ਮਿਲਣ ਕਰਕੇ ਉਹਨਾਂ ਦਾ ਵਿਸ਼ਵਾਸ ਹੈ, ਮੰਨਣਾ ਹੈ ਕਿ ਸਾਡੀ ਜਿਹੜੀ ਕੈਂਸਰ ਦੀ ਬਿਮਾਰੀ ਹੈ ਉਹ ਦੂਰ ਹੋ ਚੁੱਕੀ ਹੈ। ਸੋ ਇਹ ਉਹ ਸਾਰਾ ਇਲਾਕਾ ਸੀ। ਸਾਨੂੰ ਉੱਥੇ ਇੱਕ ਭੈਣ ਜੀ ਵੀ ਮਿਲੇ ਅਤੇ ਉਹਨਾਂ ਨੇ ਵੀ ਬੜਾ ਪਿਆਰ, ਮਾਣ ਸਤਿਕਾਰ ਅਤੇ ਇਸ ਪਿੰਡ ਬਾਰੇ, ਇਸ ਪਿੰਡ ਦੀਆਂ ਗਲੀਆਂ ਬਾਰੇ, ਲੋਕਾਂ ਬਾਰੇ ਜਾਣੂ ਕਰਵਾਇਆ। ਸੋ ਬਹੁਤ ਹੀ ਵਧੀਆ ਇੱਕ ਸ਼ਾਂਤਮਈ ਮਾਹੌਲ ਆ ਇੱਥੋਂ ਦਾ।
ਤੇ ਲੋਕ ਬਹੁਤ ਵਧੀਆ ਨੇ ਅਜੇ। ਪਰ ਮੇਨ ਗੱਲ, ਮੁੱਕਦੀ ਗੱਲ ਇਹ ਕਿ ਸਾਡੇ ਪਿੰਡਾਂ ਦੇ ਵਿੱਚ ਹੁਣ ਤੱਕ ਜੋ ਆਧੁਨਿਕ ਜੀਵਨ ਜਿਹੜਾ ਆ ਚੁੱਕਿਆ ਆ ਅਤੇ ਪੁਰਾਣੇ ਘਰ ਅਤੇ ਪੁਰਾਣੀਆਂ ਚੀਜ਼ਾਂ ਜਿਹੜੀਆਂ ਅਸੀਂ ਹਰ ਪਿੰਡਾਂ 'ਚੋਂ ਤਕਰੀਬਨ ਬਰਬਾਦ ਕਰ ਦਿੱਤੀਆਂ ਨੇ, ਖਤਮ ਕਰ ਦਿੱਤੀਆਂ ਨੇ ਜਾਂ ਖਤਮ ਹੋਣ ਕਿਨਾਰੇ ਹਨ, ਪਰ ਇਸ ਪਿੰਡ ਦੇ ਵਿੱਚ ਅਜੇ ਵੀ ਸਾਨੂੰ ਦੇਖਣ ਨੂੰ ਮਿਲੀਆਂ ਉਹ ਪੁਰਾਣੀਆਂ ਚੀਜ਼ਾਂ ਜਿਹੜੀਆਂ ਸੰਭਾਲ ਕੇ ਰੱਖੀਆਂ। ਸੋ ਇਹ ਉਹ ਜਗ੍ਹਾ ਹੈ ਜਿਹੜੀ ਕਿਸੇ ਫਕੀਰ ਦੀ ਬਣੀ ਹੋਈ ਹੈ ਅਤੇ ਉਹਦੇ ਅੰਦਰ ਦਾ ਦ੍ਰਿਸ਼ ਜਿਹੜਾ ਨਵੀਂਕਰਨ ਉਹਨੂੰ ਜਿਹੜਾ ਦੇ ਦਿੱਤਾ ਗਿਆ ਵਾ, ਪਰ ਫਿਰ ਵੀ ਕੁਝ ਦੇਖਿਆ ਜਾਵੇ ਤਾਂ ਸਭ ਤੋਂ ਉੱਪਰ ਤੁਸੀਂ ਦੇਖ ਸਕਦੇ ਹੋ ਉਹੀ ਪੁਰਾਣਾ ਪੁਰਾਣੀ ਇੱਟ ਨਾਲ ਬਣਿਆ ਹੋਇਆ ਕਾਰ ਕਾਰੀਗਰੀ ਜਿਹੜੀ ਕੀਤੀ ਹੋਈ ਆ ਪੁਰਾਣੀ। ਸੋ ਬਹੁਤ ਹੀ ਵਧੀਆ, ਅਸੀਂ ਇਹਦੇ ਉੱਪਰ ਜਾ ਕੇ ਵੀ ਦੇਖਿਆ ਸੀ। ਸੋ ਇਹਦੀ ਸੇਵਾ ਸੰਭਾਲ, ਇੱਥੇ ਮੇਲਾ ਵਗੈਰਾ ਵੀ ਲੱਗਦਾ ਹੁਣ। ਸੋ ਇਹ ਉਹ ਜਗ੍ਹਾ ਆ ਉਹਨਾਂ ਦੀ ਪੁਰਾਣੀ, ਅਤੇ ਆਓ ਤੁਹਾਨੂੰ ਉੱਪਰ ਵੀ ਦਿਖਾਉਂਦੇ ਹਾਂ।
ਪਾਕਿਸਤਾਨ ਤੋਂ ਪਹਿਲਾਂ ਲੱਗੀ ਹੋਈ ਜਿਹੜੀ ਤੁਸੀਂ ਵੇਖ ਸਕਦੇ ਹੋ, ਨਾਨਕਸ਼ਾਹੀ ਇੱਟ ਇਹਨੂੰ ਕਹਿੰਦੇ, ਤੇ ਉਹ ਉਹੀ ਪੁਰਾਤਨ ਆ, ਪਰ ਇਹਦਾ ਨਵੀਂਕਰਨ ਕਰ ਦਿੱਤਾ ਗਿਆ ਵਾ, ਪਰ ਅਜੇ ਤੱਕ ਜਿਹੜੀ ਪੁਰਾਣੀ ਇੱਟਾਂ ਦੀ ਇਹ ਬਣੀ ਹੋਈ ਸਾਰੀ ਇਮਾਰਤ ਆ।
ਨਾਨਕਸ਼ਾਹੀ ਇੱਟ।
ਸੋ ਦੋਸਤੋ, ਇਹ ਸੀਗਾ ਉਸ ਇਮਾਰਤ ਦਾ ਚੁਬਾਰਾ ਤੇ ਪਿੰਡ ਦੀਆਂ ਕੁਝ ਬਿਲਡਿੰਗਾਂ ਪੁਰਾਣੀਆਂ, ਤੇ ਉਹਦੇ ਨਾਲ ਹੀ ਪਿੰਡ ਦੇ ਬਿਲਕੁਲ ਨਜ਼ਦੀਕ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਦਰਿਆ ਦੇ ਕੰਢੇ ਦੇ ਉੱਤੇ ਇਹ ਪਿੰਡ ਵਸਦਾ। ਤੇ ਪਿੰਡ ਦੇ ਬੈਕ ਸਾਈਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਮਾਰੂਥਲ ਏਰੀਆ, ਯਾਨੀ ਕਿ ਦਰਿਆ ਦਾ ਇਲਾਕਾ। ਇਸ ਤੋਂ ਕੁਝ ਹੀ ਕਿਲੋਮੀਟਰ ਦੂਰੀ ਤੇ ਜਿਹੜਾ ਦਰਿਆ ਪਾਣੀ ਜਿਹੜਾ ਉਹ ਸ਼ੁਰੂ ਹੋ ਜਾਂਦਾ, ਤੇ ਉਸੇ ਤਰ੍ਹਾਂ ਹੀ ਪੁਰਾਣੇ ਰੁੱਖ, ਇੰਜ ਬਤੀਤ ਹੁੰਦਾ ਕਿ ਸ਼ਾਇਦ ਆਪਾਂ ਪੰਜਾਬ ਤੋਂ ਕਿਸੇ ਬਾਹਰ ਸਟੇਟ ਦੇ ਵਿੱਚ ਘੁੰਮ ਰਹੇ ਹਾਂ।
ਸੋ ਦੋਸਤੋ, ਅਸੀਂ ਸਭ
ਜਾਣਦੇ ਹਾਂ ਕਿ ਭਾਰਤ ਪਾਕਿਸਤਾਨ ਦੀ ਵੰਡ ਸਮੇਂ ਸਭ ਤੋਂ ਜ਼ਿਆਦਾ ਜੇਕਰ ਦੁੱਖ ਝੇਲਿਆ ਸੀ ਤਾਂ ਉਹ ਸਾਡੇ ਪੰਜਾਬ ਨੇ। ਸੋ ਅਸੀਂ ਦੁਆ ਕਰਦੇ ਹਾਂ, ਆਸ ਕਰਦੇ ਹਾਂ ਤੇ ਇੱਜ਼ਤ ਕਰਦੇ ਹਾਂ ਉਹਨਾਂ ਦੀਆਂ ਭਾਵਨਾਵਾਂ, ਉਹਨਾਂ ਦੀਆਂ ਯਾਦਾਂ ਨੂੰ, ਜਿਨ੍ਹਾਂ ਨੇ ਆਪਣੇ ਘਰ ਉਜਾੜ ਕੇ ਦੁਬਾਰਾ ਨਵੇਂ ਸਿਰੇ ਤੋਂ ਵਸੇਬਾ ਕਰਨਾ ਪਿਆ। ਧੰਨਵਾਦ ਜੀ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।